ਅੱਜ ਜੇ ਗੱਲ ਕਰੀਏ ਪਿੰਡ ਦੀ ਸੱਥ ਦੀ, ਤੇ ਪਿੰਡ ਦੀ ਸੱਥ ਦੇ ਵਿੱਚ ਪਹੁੰਚੇ ਆ ਵਿਧਾਨ ਸਭਾ ਹਲਕਾ ਕਾਦੀਆਂ ਦੇ ਪਿੰਡ ਡੇਹਰੀਵਾਲ ਵਿਖੇ। ਔਰ ਪਿੰਡ ਡੇਹਰੀਵਾਲ ਦਰੋਗਾ ਦੀ ਗੱਲ ਕਰੀਏ ਤੇ ਬਹੁਤ ਵੱਡਾ ਇੱਕ ਪਿੰਡ ਹੈ ਔਰ ਇੱਥੇ ਪਿੰਡ ਦੇ ਵਿਕਾਸ ਹੋਇਆ, ਨਵੇਂ ਸਰਪੰਚ ਬਣੇ ਔਰ ਉਹਨਾਂ ਵੱਲੋਂ ਵਿਕਾਸ ਵੀ ਕੀਤਾ ਗਿਆ। ਕੀ ਕੀ ਐਸਾ ਵਿਕਾਸ ਹੈ ਜਾਂ ਕੀ ਐਸੇ ਮੁੱਦੇ ਨੇ ਇਸ ਪਿੰਡ ਦੇ? ਕਿਉਂਕਿ ਜੇ ਆਬਾਦੀ ਜ਼ਿਆਦਾ ਤਾਂ ਮੁੱਦੇ ਵੀ ਵੱਧ ਹੋਣਗੇ। ਤਾਂ ਚਾਹੇ ਉਹ ਨੌਜਵਾਨਾਂ ਦੀ ਗੱਲ ਹੋਵੇ, ਚਾਹੇ ਉਹ ਐਜੂਕੇਸ਼ਨ ਦੀ ਗੱਲ ਹੋਵੇ, ਚਾਹੇ ਹੈਲਥ ਪੱਖੋਂ ਕੋਈ ਗੱਲ ਹੋਵੇ, ਤਾਂ ਗੱਲ ਹੀ ਕਰਦੇ ਆ ਪਿੰਡ ਦੇ ਲੋਕਾਂ ਨਾਲ। ਸਭ ਤੋਂ ਪਹਿਲੇ ਸਰਪੰਚ ਸਾਹਿਬ ਨਾਲ ਸ਼ੁਰੂ ਕਰਦੇ ਕਿ ਪਿੰਡ ਦਾ ਕਿਵੇਂ ਆਪਾਂ ਪਹਿਲੇ ਤੇ ਸਰਪੰਚ ਸਾਹਿਬ ਆਪਣਾ ਨਾਮ ਦੱਸ।
ਮੈਂ ਸਰਪੰਚ ਡੇਹਰੀਵਾਲ ਦਰੋਗਾ ਜਗਤਾਰ ਸਿੰਘ ਘੁੰਮਣ।
ਅੱਛਾ ਜਗਤਾਰ ਜੀ, ਪਹਿਲੇ ਤੇ ਇਹ ਦੱਸੋ ਕਿ ਅ, ਪਿੰਡ ਦੀ ਆਬਾਦੀ ਕਿੰਨੀ ਕੁ ਹੋਊਗੀ ਔਰ ਕਿੰਨਾ ਕੁ ਵੱਡਾ ਪਿੰਡ ਪਿੰਡ ਹੈਗਾ ਤੁਹਾਡਾ?
ਪਿੰਡ ਜੀ ਕਾਫੀ ਵੱਡਾ ਹੈ ਤੇ ਪੈਂਤੀ ਸੌ ਦੇ ਲਾਗੇ ਆਬਾਦੀ ਹੈ ਤੇ ਸਤਾਈ ਸੌ ਜਿਹੜੀ ਹੈ ਉਹ ਵੋਟ ਹੈ ਪਿੰਡ ਡੇਹਰੀਵਾਲ।
ਤੇ ਅ, ਜੇ ਆਪਾਂ ਮੁੱਖ ਤੌਰ ਤੇ ਮੁੱਖ ਧਾਰਾ ਦੇ ਵਿੱਚ ਗੱਲ ਕਰੀਏ ਤੇ ਪਿੰਡ ਦੀਆਂ ਜਿਹੜੀਆਂ ਅਕਸਰ ਕਹਿੰਦੇ ਕਿ ਜਿਹੜੀਆਂ ਸਹੂਲਤਾਂ ਜਾਂ ਪਿੰਡ ਦੀਆਂ ਲੋੜਾਂ, ਕਿਵੇਂ ਦੀ ਇੱਕ ਵਿਕਾਸ ਕਾਰਜ ਚੱਲਦੇ ਪਏ?
ਦੇਖੋ ਜੀ, ਜਦੋਂ ਤੋਂ ਅਸੀਂ ਮਤਲਬ ਸਰਪੰਚ ਬਣੇ ਹਾਂ, ਆਮ ਆਦਮੀ ਪਾਰਟੀ ਦੇ ਅਸੀਂ ਸਰਪੰਚ ਬਣੇ ਹਾਂ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਅਸੀਂ ਉਦੋਂ ਦਾ ਲਗਾਤਾਰ ਪਿੰਡ ਦੇ ਵਿੱਚ ਜਿਹੜਾ ਕੰਮ ਹੈ ਇਹ ਕਾਰਜਕਾਰ ਕਰ ਰਹੇ ਹਾਂ, ਜਿਹਦੇ ਵਿੱਚ ਸਰਦਾਰ ਜਗਰੂਪ ਸਿੰਘ ਸੇਖਵਾਂ ਸਾਹਿਬ ਉਹਨਾਂ ਦੀ ਰਹਿਨੁਮਾਈ ਹੇਠ ਮਤਲਬ ਕੰਮ ਹੋ ਰਿਹਾ। ਲਗਭਗ ਅਸੀਂ ਤਿੰਨ ਕਿਲੋਮੀਟਰ ਤਿੰਨ ਤਿੰਨ ਸੌ ਤਿੰਨ ਹਜ਼ਾਰ ਫੁੱਟ ਜਿਹੜੀ ਹੈ ਉਹ ਸੜਕ ਲਗਭਗ ਕਵਰ ਕਰਤੀ ਹੈ, ਜਿਹੜੀ ਅਲੱਗ-ਅਲੱਗ ਪਾਰਟਸ ਦੇ ਵਿੱਚ ਹੈ ਜੀ। ਇੱਦਾਂ ਹੀ ਸਾਡੇ ਕੁਝ ਪਿੰਡ ਦੇ ਪਾਣੀ ਜਿਹੜੇ ਇਹਨਾਂ ਦਾ ਨਿਕਾਸ ਹੀ ਨਹੀਂ ਸੀ ਅਜੇ ਤੱਕ, ਉਹ ਬਾਬਾ ਜੀ ਦੇ ਸਾਹਮਣੇ ਲਾਗੇ ਖੜ੍ਹੇ ਨੇ, ਇਹਨਾਂ ਦਾ ਉਹ ਸੱਤ ਸੌ ਫੁੱਟ ਸੀਵਰੇਜ ਪਾ ਕੇ ਉਹਨੂੰ ਪਾਣੀ ਨੂੰ ਪ੍ਰੋਪਰ ਕੱਢ ਕੇ ਦਿੱਕਤ ਉਹ ਦੂਰ,
ਮਤਲਬ ਲੋਕਾਂ ਨੂੰ ਜਿਹੜੀ ਉਹ ਦਿੱਕਤ ਹੋ- ਹੋਊਗੀ, ਸਾਲਾਂ ਤੋਂ ਦਿੱਕਤ ਆਂਦੀ ਹੋਊਗੀ ਨਾ ਉਹ ਉਹ ਤੇ।
ਉਹ ਚਾਲੀ ਸਾਲ ਤੋਂ ਲਗਭਗ ਇਹ ਜਿਹੜੀ ਇਹ ਦਿੱਕਤ ਸੀ। ਸਭ ਤੋਂ ਪਹਿਲਾਂ ਅਸੀਂ ਉਹ ਕੰਮ ਨੂੰ ਹੱਥ ਪਾਇਆ ਜਿਹੜਾ ਪਿੰਡ ਦੇ ਵਿੱਚ ਕਿਸੇ ਨੇ ਵੀ ਹੱਥ ਨਹੀਂ ਸੀ ਪਾਇਆ, ਉਸ ਕੰਮ ਨੂੰ ਅਸੀਂ ਪਹਿਲ ਦੇ ਆਧਾਰ 'ਤੇ ਕਰਨ ਦੇ ਹਾਂ। ਇਸੇ ਤਰ੍ਹਾਂ ਹੀ ਨੌ ਸੌ ਫੁੱਟ ਦਾ ਇੱਕ ਬਾਹਰ ਡੇਰਿਆਂ 'ਤੇ ਰਾਹ ਸੀ, ਹਾਂਜੀ, ਅਤੇ ਅੱਠ ਸੌ ਫੁੱਟ ਦਾ ਹੀ ਜਗਤਾਰ ਸਿੰਘ ਭਿੰਡਰ ਭੈਰੋਆਣੇ ਦੇ ਲਾਗੇ ਗੁਰਦੁਆਰਾ ਸਾਹਿਬ ਦੇ ਲਾਗੇ ਇੱਕ ਹੋਰ ਰਾਹ ਬਣਾਇਆ। ਇੱਦਾਂ ਹੀ ਬਾਬਾ ਕਰਮ ਸਿੰਘ ਉਹਨਾਂ ਦੇ ਸਾਢੇ ਤਿੰਨ ਸੌ ਫੁੱਟ ਰਾਹ ਉਹਨਾਂ ਦਾ ਵੀ ਬਣਾਇਆ। ਤਰਤੀਬਵਾਰ ਜਿਉਂ ਜਿਉਂ ਸਾਡੇ ਕੋਲ ਕੋਈ ਗ੍ਰਾਂਟ ਆਉਂਦੀ ਹੈ, ਉਸੇ ਹਿਸਾਬ ਨਾਲ ਹੀ ਲਗਾਤਾਰ ਹੀ ਮਤਲਬ ਕੰਮ ਕਰ ਰਹੇ ਹਾਂ। ਇਹ ਜਿਹੜਾ ਅਸੀਂ ਪੈਸਾ ਖਰਚ ਕੀਤਾ, ਲਗਭਗ ਅਸੀਂ ਪਿੰਡ ਦੀ ਬੋਲੀ ਦਾ ਹੀ ਪੈਸਾ ਖਰਚ ਕੀਤਾ। ਜੋ ਹੁਣ ਗੌਰਮੈਂਟ ਸਾਨੂੰ ਕੋਈ ਗ੍ਰਾਂਟ ਦੇਵੇਗੀ ਤੇ ਇਸ ਤੋਂ ਵੀ ਵੱਧ।
ਮਤਲਬ ਆਪਣੀ ਆਮਦਨ ਆਪਣੀ ਆਮਦਨ ਨੂੰ ਹੀ ਸਹੀ ਢੰਗ ਨਾਲ ਜਿਹੜਾ ਖਰਚਿਆ ਜਾ ਰਿਹਾ ਹੈ।
ਹਾਂਜੀ ਹਾਂਜੀ
ਬਿਲਕੁਲ। ਅਹ ਦੂਸਰੇ ਪੱਖ ਤੋਂ ਮੈਂ ਦੇਖਦਾ ਸਕੂਲ ਵੀ ਬਹੁਤ ਵੱਡਾ ਤੁਹਾਡਾ, ਮਤਲਬ ਇੱਥੇ ਇੱਕ ਇਹ ਵੀ ਸ਼ਾਇਦ ਕਿਤੇ ਨਾ ਕਿਤੇ ਅਕਸਰ ਪਿੰਡਾਂ ਦੇ ਵਿੱਚ ਸਕੂਲ ਹੀ ਨਹੀਂ ਹੁੰਦੇ।
ਹਾਂਜੀ ਹਾਂਜੀ ਸਕੂਲ ਵੀ ਇਹ ਵੀ ਅ, ਵਧੀਆ ਗੌਰਮੈਂਟ ਦਾ ਕੰਮ ਚੱਲ ਰਿਹਾ ਜੀ। ਹੁਣ ਲੈਬ ਆਈ ਸੀ ਗੌਰਮੈਂਟ ਦੀ, ਇਹ ਲੈਬ ਬਹੁਤ ਵਧੀਆ ਤਰੀਕੇ ਨਾਲ ਬਣ ਕੇ ਤਿਆਰ ਹੋ ਗਈ ਹੈ। ਹੋਰ ਵੀ ਅ, ਕਮਰਿਆਂ ਦੀ, ਤਿੰਨ ਕਮਰਿਆਂ ਦੀ ਰਿਪੇਅਰ ਆਈ ਸੀ, ਉਹ ਤਿੰਨ ਕਮਰੇ ਬਣ ਕੇ ਰਿਪੇਅਰ ਹੋ ਗਏ ਨੇ। ਇੱਥੇ ਸਾਡੇ ਸਕੂਲ ਦੇ ਵਿੱਚ ਇੱਕ ਪਲੱਸ ਟੂ ਤੱਕ ਦੀ ਮੰਗ ਹੈ, ਜਿਹਦੇ 'ਚ ਅਸੀਂ ਸਰਦਾਰ ਜਗਰੂਪ ਸਿੰਘ ਦੀ ਰਹਿਨੁਮਾਈ ਹੇਠ ਮਤਾ ਵੀ ਪਾਇਆ। ਉਹਨਾਂ ਨੇ ਵੀ ਅ, ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪਲੱਸ ਟੂ ਤੱਕ ਸਕੂਲ ਵੀ ਹੋ ਜਾਏ, ਦਸਵੀਂ ਤੱਕ ਦਾ ਸਕੂਲ ਹੈ।
ਕਿਉਂਕਿ ਦਸਵੀਂ ਤੱਕ ਤੇ ਸਕੂਲ ਹੈਗਾ ਤੇ ਉਹਦੇ ਨਾਲ ਇਹ ਹੈ ਕਿ ਹੋਰਨਾਂ ਪਿੰਡਾਂ ਨੂੰ ਵੀ ਸ਼ਾਇਦ ਉਹਦਾ ਵੱਡਾ ਲਾਭ ਮਿਲੂਗਾ ਇਸ।
ਹਾਂਜੀ, ਲਾਗੇ ਲਾਗੇ ਜਿੱਦਾਂ ਧਾਰੀਵਾਲ ਰੇਤਲਾ ਹੋ ਗਿਆ ਜੀ, ਹਾਂਜੀ, ਅ, ਸੀਨਾ ਹੋ ਗਿਆ, ਗਿੱਲਮੰਜ ਹੋ ਗਿਆ, ਇੱਧਰ ਦਾਨੀਆਂਵਾਲ ਪਿੰਡ ਹੋ ਗਿਆ, ਇਹ ਚਾਰੇ ਪੰਜ ਪਿੰਡ ਕਵਰ ਹੋ ਸਕਦੇ ਨੇ ਜੇ ਪਲੱਸ ਟੂ ਤੱਕ ਸਕੂ- ਸਕੂਲ ਬਣ ਜੇ। ਜਿਹਦੇ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਸਾਨੂੰ ਇਹ ਆ ਰਹੀ ਕਿ ਜਿਹੜੀਆਂ ਸਾਡੀਆਂ ਪਿੰਡ ਦੀਆਂ ਬੱਚੀਆਂ ਨੇ, ਉਹ ਜਦੋਂ ਪੜ੍ਹਨ ਵਾਸਤੇ ਪੰਜ ਸੱਤ ਕਿਲੋਮੀਟਰ ਦੂਰ ਜਾਂਦੇ ਨੇ ਤੇ ਉਹਦੇ ਵਾਸਤੇ ਬਹੁਤ ਵੱਡੀ ਪ੍ਰੋਬਲਮ ਆਉਂਦੀ ਹੈ।
ਜੀ।
ਇਹ ਪਿੰਡ ਦੀ ਸਭ ਤੋਂ ਵੱਡੀ ਮੰਗ ਹੈ ਕਿ ਪਲੱਸ ਟੂ ਤੱਕ ਸਕੂਲ ਜਿਹੜਾ ਹੋਣਾ ਚਾਹੀਦਾ।
ਬਿਲਕੁਲ, ਸਕੂਲ ਪਲੱਸ ਟੂ ਤੱਕ ਹੋਵੇ ਮੰਗ ਆ। ਭਾਜੀ, ਕਿੱਦਾਂ ਦੇਖਦੇ ਹੋ ਪਿੰਡ ਦੇ, ਕਿਉਂਕਿ ਕ- ਮੁੱਦੇ ਨੇ ਪਿੰਡ ਦੇ ਵੀ ਕਈ ਮੁੱਦੇ ਹੋਣਗੇ। ਪਿੰਡ ਜਦੋਂ ਅਹ, ਸਰਕਾਰ ਆਂਦੀ ਹੈ ਤੇ ਜਾਂ ਸਰਕਾਰ ਬਦਲਦੀ ਜਾਂ ਸਰਪੰਚ ਬਦਲਦਾ ਤੇ ਕਈ ਮੰਗਾਂ ਪਿੰਡ ਵਾਸੀਆਂ ਦੀਆਂ ਕਈ ਹੁੰਦੀਆਂ, ਕਿੱਦਾਂ ਰਿਹਾ ਇਹ ਪਿੰਡ ਦਾ ਹਾਲਾਤ?
ਅਹ ਬਹੁਤ ਜ਼ਿਆਦਾ ਮੁੱਦੇ ਨੇ ਪਿੰਡ ਦੇ। ਪਿੰਡ ਸਾਡਾ ਮਤਲਬ ਅਸੀਂ ਪਛੜਿਆ ਪਿੰਡਾਂ ਚੋਂ ਕ- ਇਹੀ ਕਹਿ ਦਈਏ ਤੇ ਉਹ ਆ ਕਿ ਕਿ ਸਾਡੇ ਪਿੰਡ ਦੀ ਆਬਾਦੀ ਵੀ ਜ਼ਿਆਦਾ, ਸਾਡੇ ਪਿੰਡ ਨੂੰ ਬਹੁਤ ਜ਼ਿਆਦਾ ਸਹੂਲਤਾਂ ਦੀ ਲੋੜ ਆ। ਇੱਥੇ ਪਿੰਡ ਦੇ ਵਿੱਚ ਬੈਂਕ ਜਿਹੜਾ ਆ ਉਹ ਅੱਡੇ ਤੇ ਆ। ਸਾਨੂੰ ਪਿੰਡ ਦੇ ਵਿੱਚ ਇੱਕ ਕੋਆਪਰੇਟਿਵ ਬੈਂਕ, ਕੋਆਪਰੇਟਿਵ ਸੁਸਾਇਟੀ ਤੇ ਖਾਦਾਂ ਦਵਾਈਆਂ ਦੀ ਸਾਨੂੰ ਬੜੀ ਮੁਸ਼ਕਲ ਆਉਂਦੀ ਹੈ। ਇਸ ਵਾਰੀ ਸਾਨੂੰ ਖਾਦਾਂ ਦੀ ਬੜੀ ਪ੍ਰੋਬਲਮ ਆਈ ਸੀ। ਇਹ ਕਰਕੇ ਪਿੰਡ ਵਿੱਚ ਸੁਸਾਇਟੀ ਹੋਣੀ ਬਹੁਤ ਜ਼ਰੂਰੀ ਆ। ਦੂਜੀ ਗੱਲ ਇਹ ਆ ਕਿ ਸਾਡੇ ਸਰਪੰਚ ਸਾਹਿਬ ਬਹੁਤ ਵਧੀਆ ਬੰਦੇ ਨੇ, ਇੱਕ ਬੰਦੇ ਬਣੇ ਆ। ਅਹ ਜਿੱਦਾਂ ਨਲ- ਨਲਕੇ ਆ ਪਿੰਡ ਦੇ ਵਿੱਚ ਪਾਣੀ ਪੀਣ ਵਾਲਾ ਜਿਹੜਾ ਅਸੀਂ ਪੀਣ ਯੋਗ ਨਹੀਂ, ਤੇ ਸੱਤ ਅੱਠ ਦਸ ਨਲਕੇ ਲਾਏ ਆ। ਇੱਕ ਬਾਹਰ ਡੇਰਿਆਂ ਤੇ ਵੀ ਨਲਕਾ ਲਾਇਆ, ਉੱਧਰ ਬਾਹਰ ਵੀ, ਹੋਰ ਜਿਹੜੇ ਨਲਕੇ ਵੀ ਲਾਏ ਆ ਤੇ ਉਹ ਨਲਕੇ ਲਾ ਅਹ ਲਾ ਕੇ ਵੀ ਲੋਕਾਂ ਨੂੰ ਜਿੱਥੇ ਪੀਣ ਯੋਗ ਪਾਣੀ ਦਿੱਤਾ, ਉੱਥੇ ਸੀਵਰੇਜ ਦਾ ਵੀ ਕੰਮ ਕੀਤਾ ਵਾ। ਹੋਰ ਨਿੱਕੇ ਨਿੱਕੇ ਕੰਮ ਬੜੇ ਜ਼ਿਆਦਾ ਜਿਹੜੇ ਕੰਮ ਨੇ ਕੀਤੇ ਆ। ਸਾਡੇ ਪਿੰਡ ਨੂੰ ਜਿਹੜੇ ਆਉਣ ਵਾਲੇ ਰਸਤੇ ਆ ਨਾ ਪਿੰਡ 'ਚ ਤਿੰਨ ਚਾਰ, ਉਹ ਕੱਚੇ ਆ, ਜਿਵੇਂ ਫਜ਼ੂਲਾ ਚੱਕ ਨੂੰ ਜੋੜਦੇ ਜਾਂ ਹੋਰ ਪਿੰਡਾਂ ਨੂੰ ਜੋੜਦੇ।
ਜੀ। ਜੀ।
ਉਹ ਪਤਾ ਨਹੀਂ ਕਿਉਂ ਪਿਛਲੇ ਸਮੇਂ 'ਚ ਪ੍ਰਧਾਨ ਮੰਤਰੀ ਯੋਜਨਾ ਤਹਿਤ ਬਹੁਤ ਸਾਰੀਆਂ ਸੜੀਆਂ ਸੜਕਾਂ ਬਣੀਆਂ ਸੀਗੀਆਂ, ਪਰ ਸਾਡੇ ਪਿੰਡ ਦੀਆਂ ਕਿਉਂ ਨਹੀਂ ਬਣੀਆਂ ਪਤਾ ਨਹੀਂ, ਉਹ ਸਮਝ ਨਹੀਂ ਲੱਗੀ ਸਾਨੂੰ। ਪਰ ਸ਼ਾਇਦ ਉਹ ਧੜੇਬੰਦੀ ਕਰਕੇ ਜਾਂ ਕਿਸੇ ਕਰਕੇ ਉਹ ਅ, ਰਹਿ ਗਈਆਂ।
ਉਹਦਾ ਉਹਦਾ ਵੀ ਤੁਸੀਂ ਅਪੀਲ ਰੱਖਦੇ ਹੋ ਸਰਕਾਰ ਅੱਗੇ?
ਉਹਦੀ ਅਸੀਂ ਅਪੀਲ ਕਰਦੇ ਹਾਂ ਕਿ ਸਾਨੂੰ ਅਸੀਂ ਬਿਨਾਂ ਕਿਸੇ ਭੇਦਭਾਵ ਦੇ, ਬਿਨਾਂ ਕਿਸੇ ਮਤਲਬ ਉਹਦੇ ਅਸੀਂ ਚਾਹੁੰਦੇ ਹਾਂ ਕਿ ਹਰ ਬੰਦੇ ਦਾ ਜਿਹੜਾ ਉਹ ਕੰਮ ਹੋਵੇ, ਹਰ ਬੰਦੇ ਦੀ ਜਿਹੜੀ ਸਹੂਲਤਾਂ ਮਿਲੇ। ਤੇ ਅਸੀਂ ਅ, ਜਿੱਥੇ ਮਤਲਬ ਬਾਕੀ ਹੋਰ ਵੀ ਪਿੰਡ ਵਾਲਿਆਂ ਨੂੰ ਅਪੀਲ ਕਰਦੇ ਹਾਂ ਕਿ ਸਾਨੂੰ ਬਣਿਆ ਨੂੰ ਅਜੇ ਸ- ਸਰਦਾਰ ਜਗਤਾਰ ਸਿੰਘ ਨੂੰ ਬਣਿਆ ਅਜੇ ਸਾਰੇ ਲਗਭਗ ਸੱਤ ਅੱਠ ਮਹੀਨੇ ਹੋਏ ਆ, ਸਾਲ ਨਹੀਂ ਪੂਰਾ ਹੋਇਆ।
ਬਿਲਕੁਲ ਬਿਲਕੁਲ ਸਵਾਲ।
ਔਰ ਜਿਹੜੇ ਇੰਨੇ ਕੰਮ ਕੀਤੇ ਆ, ਜੇ ਕੋਈ ਲਾਮੇ ਆ ਸਾਨੂੰ ਤੇ ਉਹ ਅੱਜ ਤੋਂ ਪੰਜਾਂ ਸਾਲਾਂ ਨੂੰ ਦਿਓ ਕਿ ਤੁਸੀਂ ਆਹ ਕੰਮ ਰਹਿ ਗਿਆ, ਤੇ ਜੋ ਕੋਈ ਕੰਮ ਹੋਊਗਾ ਇਮਾਨਦਾਰੀ ਨਾਲ ਸਾਨੂੰ ਸਰਕਾਰ ਗ੍ਰਾਂਟਾਂ ਦੇਵੇ, ਅਸੀਂ ਕਰਾਂਗੇ। ਜਿਵੇਂ ਉਹ ਰੰਗਲਾ ਪੰਜਾਬ ਤਹਿਤ ਕਹਿ ਰਹੇ ਆ ਕਿ ਪਿੰਡ ਪਿੰਡਾਂ 'ਚ ਗ੍ਰਾਂਟਾਂ ਮਿਲਣ ਵਾਲੀਆਂ, ਅਸੀਂ ਉਹ ਵੀ ਮੰਗ ਕਰਦੇ ਹਾਂ। ਸਾਡੇ ਡਿਸਪੈਂਸਰੀ ਹੈ ਇੱਕ ਪਸ਼ੂ ਪਾਲਣ ਦੀ, ਉਹਦੇ ਵਿੱਚ ਡਾਕਟਰ ਹੈ ਨਹੀਂ। ਸਾਡੇ ਪਿੰਡ ਆਮ ਆਦਮੀ ਕਲੀਨਿਕ ਹੈ ਨਹੀਂ। ਸਾਡੇ ਕੋਲ ਮਤਲਬ ਬਹੁਤ ਬਹੁਤ ਘਾਟਾਂ ਨੇ।
ਮਤਲਬ ਆਬਾਦੀ ਜ਼ਿਆਦਾ ਹੋਣ ਕਰਕੇ ਤੁਹਾਡੀ ਇਹ ਮੰਗ ਆ ਕਿ ਇਹ ਚੀਜ਼।
ਸਾਡੀਆਂ ਮੰਗਾਂ ਬੜੀਆਂ ਜ਼ਿਆਦਾ ਨੇ ਤੇ ਇਸ ਕਰਕੇ ਸਾਨੂੰ ਅਸੀਂ ਇੱਕ ਇੱਕ ਕਰਕੇ ਮੰਗ ਕਹਿੰਦੇ ਹਾਂ, ਸਾਨੂੰ ਸਾਨੂੰ ਸਾਡੀ ਸਰਕਾਰ ਜਿਹੜੀ ਉਹ ਮੰਨੇ। ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਅਪੀਲ ਆ, ਸਾਡੇ ਸਰਦਾਰ ਜਗਰੂਪ ਸਿੰਘ ਸੇਖਵਾਂ ਜੀ ਨੇ ਜ਼ੋਰ ਲਾ ਰਹੇ ਆ, ਸਾਡੇ ਨਾਲ ਮੋਢਾ ਮੋਢਾ ਜੋੜ ਕੇ ਸਾਡਾ ਸਾਥ ਦੇ ਰਹੇ ਆ। ਅਸੀਂ ਇਸੇ ਤਰ੍ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕਰਦੇ ਹਾਂ ਕਿ ਮਾਨ ਸਾਹਿਬ, ਇਸ ਪਿੰਡ ਵੱਲ ਜਿਹੜਾ ਵਾ ਵਿਸ਼ੇਸ਼ ਧਿਆਨ ਦਿੱਤਾ ਜਾਏ। ਹਲਕੇ ਦਾ, ਬਲਾਕ ਦਾ ਵੱਡਾ ਪਿੰਡ ਆ।
ਬਿਲਕੁਲ, ਮੈਂ ਫਿਰ ਤੋਂ ਤੁਹਾਡੇ ਨਾਲ ਗੱਲ ਕਰਦਾ। ਬਾਬਾ ਜੀ, ਤੁਸੀਂ ਦੱਸ ਰਹੇ ਸੀ ਕਿ ਪਿੰਡ ਦੇ ਵਿੱਚ ਕੋਈ ਪੁਰਾਣਾ ਹੀ ਇੱਕ ਮਸਲਾ ਜਿਹੜਾ ਉਹ ਹੱਲ ਕੀਤਾ ਗਿਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਜੀ, ਸਾਡੇ ਪਿੰਡ ਲਗਭਗ ਚਾਲੀ ਸਾਲ ਤੋਂ ਸਾਡਾ ਜਿਹੜਾ ਰਸਤਾ ਔਰ ਪਾਣੀ ਜਿਹੜਾ ਉਹ ਸਾਡੇ ਥਾਂ ਉੱਥੇ ਕਨਾਲ ਕੁ ਥਾਂ, ਉਹਦੇ ਵਿੱਚ ਹੀ ਪੰਦਰਾਂ ਵੀਹਾਂ ਘਰਾਂ ਦਾ ਪਾਣੀ ਜਿਹੜਾ ਉੱਥੇ ਪੈਂਦਾ, ਗੰਦਾ ਪਾਣੀ ਉੱਥੇ ਪੈ ਰਿਹਾ ਸੀ, ਜਿਹਦੇ ਕਾਰਨ ਬਹੁਤ ਜ਼ਿਆਦਾ ਦਿੱਕਤ ਸੀ।
ਗੰਦਾ ਪਾਣੀ।
ਫਿਰ ਸਾਨੂੰ ਸਾਡੇ ਆਪਣੇ ਵੀਰ ਭਾਈ ਸਾਹਿਬ ਭਾਈ ਜਗਤਾਰ ਸਿੰਘ ਜੀ ਸਰਪੰਚ ਸਾਹਿਬ, ਇਹਨਾਂ ਕੋਲ ਸਰਪੰਚੀ ਆਈ ਹੈ ਤੇ ਇਹਨਾਂ ਨੇ ਸਾਡਾ ਪਹਿਲ ਦੇ ਆਧਾਰ ਤੇ ਸਾਡਾ ਕੰਮ ਕੀਤਾ। ਅਸੀਂ ਬਹੁਤ ਖੁਸ਼ ਹਾਂ ਕਿਉਂਕਿ ਉੱਥੇ ਨਰਕ ਭਰੀ ਜ਼ਿੰਦਗੀ ਅਸੀਂ ਪੰਦਰਾਂ ਵੀਹ ਘਰ ਜਿਹੜੇ ਜੀ ਰਹੇ ਸੀ। ਇਸ ਵੇਲੇ ਉੱਥੇ ਤੁਸੀਂ ਜਾ ਕੇ ਵੇਖ ਵੀ ਸਕਦੇ ਹੋ ਮੌਕਿਆਂ ਤੇ, ਤੇ ਸੀਵਰੇਜ ਪਾ ਕੇ ਸਾਨੂੰ ਬਹੁਤ ਸੁਖੀ ਕਰਤਾ। ਬਾਕੀ ਤੁਹਾਨੂੰ ਸਾਰਾ ਕੁਝ ਭਾਈ ਸਾਹਿਬ ਭਾਈ ਮਨਿੰਦਰ ਸਿੰਘ ਹੁਣਾਂ ਨੇ ਦੱਸ ਦਿੱਤਾ ਹੈ।
ਬਾਬਾ ਜੀ, ਇੱਕ ਅ, ਅਕਸਰ ਹੁੰਦਾ ਨਾ ਕਿ ਛੱਪੜ ਦਾ ਮੁੱਦਾ ਜਾਂ ਗੰਦੇ ਪਾਣੀ ਦਾ ਮੁੱਦਾ, ਇਹ ਬੜੀਆਂ ਪ੍ਰੋਬਲਮਸ ਰਹਿੰਦੀਆਂ ਕਿ ਉਹ ਆਪਸ ਦੇ ਵਿੱਚ ਪਿੰਡ ਦੇ ਵਿੱਚ ਵੀ ਲੜਾ ਮਤਲਬ ਲੜਾਈ ਝਗੜਾ ਰਹਿਣਾ ਜਾਂ ਬਿਮਾਰੀਆਂ ਫੈਲਣ ਦਾ ਡਰ, ਤੇ ਇਹ ਇਹ ਚੀਜ਼ ਨੂੰ ਯਾਦ ਕਿ
ਹਾਂਜੀ, ਇਸ ਤੋਂ ਪਹਿਲਾਂ ਵੀ ਇਹਨਾਂ ਨੇ ਉਪਰਾਲਾ ਇਹੀ ਕੀਤਾ ਹੈ ਕਿ ਆਪਣੇ ਨਜ਼ਦੀਕ ਹੀ ਛੱਪੜ ਹੈ ਜਿਹੜਾ ਕਿ ਉਹ ਪਹਿਲ ਦੇ ਆਧਾਰ ਤੇ ਪਹਿਲਾਂ ਉਹਦੀ ਜਿਹੜੀ ਸਫਾਈ ਕੀਤੀ ਗਈ। ਪਾਣੀ ਦਾ ਜਿਹੜਾ ਇਹ ਵਿਕਾਸ ਸਾਡੇ ਇੱਧਰ ਪੱਤੀ ਦਰੋਗਿਆਂ ਦਾ, ਇਹ ਸਾਰਾ ਜਿਹੜਾ ਇੱਧਰ ਹੀ ਜਾ ਰਿਹਾ।
ਕਿਉਂਕਿ ਭਾਜੀ ਪਿੰਡ ਵੀ ਵੱਡਾ ਤੁਹਾਡਾ ਇਸ ਇਲਾਕੇ ਦੇ ਵਿੱਚ, ਤੇ ਮੰਗਾਂ ਵੀ ਉਸ ਹਿਸਾਬ ਨਾਲ ਹੋਣਗੀਆਂ, ਲੋਕਾਂ ਨੂੰ ਉਮੀਦਾਂ ਵੀ ਹੋਰ ਹੋਣਗੀਆਂ।
ਜੀ। ਜੀ, ਪਿੰਡ ਬਹੁਤ ਵੱਡਾ ਜੀ। ਮੈਨੂੰ ਭਰਤਾ ਪਿਆ, ਧੰਨਵਾਦ ਕਰਦਾ ਸਰਪੰਚ ਸਾਹਿਬ ਦਾ, ਜਿੰਨਾ ਐਡਾ ਵੱਡਾ ਕੰਮ ਕਰਤਾ।
ਤੁਹਾਡੇ ਲਈ ਮੁਸ਼ਕਲਾਂ ਹੀ ਸੀ ਉਹ,
ਬਹੁਤ ਵੱਡਾ, ਬੜੀ ਮੁਸ਼ਕਲ ਸੀ ਜੀ, ਅਸੀਂ ਲੰਘ ਨਹੀਂ ਸਕਦੇ।
ਜੀ।
ਕਿਉਂਕਿ ਘਰ ਘਰ ਸੀ ਨਾ ਉੱਥੇ, ਘਰਾਂ ਨੂੰ ਮੁਸ਼ਕਲਾਂ।
ਇੱਕ ਮਿੰਟ ਬਾਅਦ 'ਚ ਗੱਲ ਕਰ।
ਹਾਂਜੀ ਹਾਂਜੀ, ਕੋਈ ਗੱਲ ਨੀ। ਭਾਜੀ ਕਿੱਦਾਂ ਦੇਖਦੇ ਹੋ ਤੁਸੀਂ, ਕਿਉਂਕਿ ਅ, ਪਿੰਡ ਦੇ ਵਿੱਚ ਨੌਜਵਾਨ ਵਰਗ ਵੀ ਹੈ, ਉਹਦੀਆਂ ਵੀ ਆਪਣੀਆਂ ਕੋਈ ਮੰਗਾਂ ਹੋਣਗੀਆਂ, ਕਿਉਂਕਿ ਅਕਸਰ ਨਸ਼ੇ ਦੇ ਨਾਲ ਆਪਾਂ ਅ, ਜ਼ਰੂਰ ਲੜਾਈ ਲੜਦੇ ਪਏ ਆ, ਉਹਦੇ ਵਿੱਚ ਵੀ ਪਿੰਡ ਦਾ ਕੋਈ ਰੋਲ ਪਲੇ ਕਰ ਰਿਹਾ ਪਿੰਡ?
ਹਾਂਜੀ, ਪਿੰਡ ਦਾ ਜੀ ਕੋਈ ਖੇਡ ਵਾਸਤੇ ਸਟੇਡੀਅਮ ਨਹੀਂ ਹੈਗਾ ਜੀ, ਅਤੇ ਜਿਸ ਵਿੱਚ ਬੱਚਿਆਂ ਨੂੰ ਨਹੀਂ ਆਹ ਪਿੱਛੇ ਜੇ ਸਾਡੇ ਸਰਪੰਚ ਸਾਹਿਬ ਬਣੇ ਸੀ, ਉਹਨਾਂ ਨੇ ਦੋ ਕਨਾਲ ਨਾ ਆਪਣੇ ਕੋਲ ਪੈਸੇ ਲੈ ਕੇ ਅਤੇ ਸਾਨੂੰ ਥਾਂ ਲੈ ਕੇ ਦਿੱਤਾ ਸੀ।
ਜੀ।
ਅਤੇ ਉਹ ਉਹਦੇ ਵਾਸਤੇ ਵੀ ਆਪਾਂ ਜ਼ੋਰ ਲਾ ਰਹੇ ਹਾਂ ਕਿ ਸਾਨੂੰ ਇੱਕ ਸਟੇਡੀਅਮ ਵਧੀਆ ਬਣ ਕੇ ਬਣਾ ਕੇ ਦਿੱਤਾ ਜਾਵੇ। ਅਤੇ ਬਾਕੀ ਨਸ਼ਿਆਂ ਦਾ ਤਾਂ ਬਹੁਤ ਬੋਲ ਬਾਲਾ ਵਾ, ਜਿਹੜੀ ਸੱਚ ਵਾ ਗੱਲ। ਹਾਂਜੀ।
ਬਿਲਕੁਲ ਭਾਜੀ, ਅ, ਸਰਪੰਚ ਸਾਹਿਬ, ਤੁਸੀਂ ਇੱਥੇ ਮਤਾ ਵੀ ਪਾਇਆ ਫਿਰ ਪਿੰਡ ਦੇ ਵਿੱਚ ਕੀ ਇੱਕ ਮਤ ਹੋ ਕੇ?
ਹਾਂਜੀ ਹਾਂਜੀ, ਨਸ਼ੇ ਦਾ ਬਿਲਕੁਲ ਮਤਾ ਪਾਇਆ ਜੀ। ਸਾਰੀ ਪੰਚਾਇਤ ਨੇ ਰਲ ਕੇ, ਪਿੰਡ ਦੇ ਜਿਹੜੇ ਸੂਝਵਾਨ ਮਿੱਤਰ ਨੇ, ਉਹਨਾਂ ਸਾਰਿਆਂ ਨੇ ਰਲ ਕੇ ਇਹ ਅਸੀਂ ਮਤਾ ਪਾਇਆ ਕਿ ਅਸੀਂ ਇੱਕ ਦੱਸਣਯੋਗ ਗੱਲ ਜ਼ਰੂਰੀ ਹੈ ਕਿ ਮੇਰੀ ਪੰਚਾਇਤ ਦਾ ਇੱਕ ਵੀ ਬੰਦਾ ਕਿਸੇ ਦੀ ਜ਼ਮਾਨਤ ਦੇਣ ਨਹੀਂ ਜਾਂਦਾ, ਠੀਕ ਹੈ, ਸਪੈਸ਼ਲ ਨਸ਼ੇ ਵਾਲਿਆਂ ਦੇ। ਬਾਕੀ ਨਾਰਮਲ ਕੇਸ 'ਤੇ ਕੋਈ ਚੱਲਦੇ ਰਹਿੰਦੇ ਨੇ, ਨਸ਼ੇ ਉੱਤੇ ਕੋਈ ਵੀ ਜ਼ਮਾਨਤ ਦੇਣ ਵਾਸਤੇ ਇਹ ਇਕੱਠੇ ਬਹਿ ਕੇ ਮਤਾ ਪਾਇਆ। ਕਾਫੀ ਕੰਟਰੋਲ ਹੋਇਆ ਵੀ ਹੈ, ਲੇਕਿਨ ਕੁਝ ਅਜੇ ਵੀ ਜਿਹੜੇ ਸ਼ਰਾਰਤੀ ਅਨਸਰ ਨੇ ਉਹ ਮਤਲਬ ਨਸ਼ੇ 'ਤੇ ਥੋੜ੍ਹੇ ਜਿਹੀ ਹੈਗੀ ਹੈ, ਨੱਥ ਪਾਉਣ ਦੀ ਜ਼ਰੂਰਤ ਹੈ ਨਾ।
ਮਤਲਬ ਫਿਰ ਵੀ ਉਹਨਾਂ ਨੂੰ ਨੱਥ ਪਾਉਣ ਲਈ ਤੁਸੀਂ ਪੰਚਾਇਤ ਇਕਜੁੱਟ ਹੋ।
ਬਿਲਕੁਲ ਇਕਜੁੱਟ ਹੈ। ਅਸੀਂ ਪ੍ਰਸ਼ਾਸਨ ਦਾ ਚੌਵੀ ਘੰਟੇ ਮਤਲਬ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰਨ ਨੂੰ ਵੀ ਤਿਆਰ ਹਾਂ।
ਭਾਜੀ, ਅ, ਤੁਸੀਂ ਕਿੱਦਾਂ ਦੇਖਦੇ ਹੋ ਪਿੰਡ ਦੇ ਵਿਕਾਸ ਨੂੰ, ਕਿ- ਤੁਸੀਂ ਕਿੱਦਾਂ ਦੇਖਦੇ ਹੋ ਪਿੰਡ ਵਾਸੀ ਹੋਣ ਦੇ ਨਾਤੇ?
ਸਰ, ਮੈਂ ਜਿੱਦਣ ਦੇ ਸਾਡੇ ਸਰਪੰਚ ਸਾਹਿਬ ਬਣੇ ਨੇ, ਜਦੋਂ ਦੀ ਆਪਾਂ ਹੋਂਦ ਵਿੱਚ ਆਏ ਪੰਚਾਇਤ, ਤੇ ਬਹੁਤ ਵਧੀਆ ਕੰਮ ਹੋ ਰਿਹਾ। ਜਿਹੜੇ ਕੰਮ ਕਾਫੀ ਦੇਰ ਤੋਂ ਪਛੜਿਆ, ਜਿਸ ਤਰ੍ਹਾਂ ਪਹਿਲਾਂ ਬਾਬਾ ਜੀ ਨੇ ਦੱਸਿਆ ਵੀ ਕਾਫੀ ਦੇਰ ਤੋਂ ਉਹ ਕੰਮ ਜਿਹੜਾ ਸੀ ਮਤਲਬ ਆ ਚਾਲੀ ਸਾਲ ਪਹਿਲਾਂ ਦਾ ਹੋਏਗਾ।
ਉਹ ਕਹਿੰਦੇ ਚਾਲੀ ਸਾਲ ਪਹਿਲੇ ਦਾ ਕੋਡ ਸੀ ਉਹ ਕੱਢਿਆ
ਖੈਰ, ਮੈਂ ਸਰਵਿਸ ਕਰਦਾ, ਮੈਂ ਬਾਹਰ ਹਾਂ, ਮੈਂ ਇੰਨਾ ਤਾਂ ਨਹੀਂ ਕਹਿ ਸਕਦਾ, ਪਰ ਜਿੰਨਾ ਵੀ ਟਾਈਮ ਆਇਆ ਮਤਲਬ ਕਾਫੀ ਦੇਰ ਤੋਂ ਹੋਈ ਉਹ। ਤੇ ਹੁਣ ਫਸਟ ਦੇ ਵਿੱਚ ਇਹਨਾਂ ਨੇ ਉਹ ਕੰਮ ਕਰਾਇਆ ਪਹਿਲਾਂ ਸੀਵਰੇਜ ਦਾ, ਤੇ ਬੜੀ ਵਧੀਆ ਇਹਨਾਂ ਦੀ ਸੋਚ ਹੈ। ਤੇ ਬਾਕੀ ਸਾਨੂੰ ਇਹ ਬੜਾ ਵੱਡਾ ਅਸੀਂ ਚਾਰ ਪੰਜ ਫੌਜੀਆਂ ਵਿੱਚ ਇਹਨਾਂ ਦੇ ਨਾਲ, ਤੇ ਫੌਜ ਤੁਹਾਨੂੰ ਪਤਾ ਇਮਾਨਦਾਰੀ ਦੇ ਨਾਲ ਚੱਲਦੀ ਹੈ।
ਜੀ। ਬਿਲਕੁਲ।
ਅਸੀਂ ਇੱਕ ਵੀ ਪੈਸਾ ਮਤਲਬ ਇੱਧਰ ਉੱਧਰ, ਮਤਲਬ ਪਹਿਲੇ ਦਿਨ ਤੋਂ ਡਿਸੀਜਨ ਲਿਆ ਸਰਪੰਚ ਸਾਹਿਬ ਨੇ ਤੇ ਜਿੰਨੇ ਪੈਸੇ ਆਉਂਦੇ ਨੇ ਬਿਲਕੁਲ ਪ੍ਰੋਪਰ ਲੱਗਣਗੇ, ਹਰ ਕੰਮ ਨੂੰ ਪਹਿਲ ਦਿੱਤੀ ਜਾਏਗੀ।
ਮਤਲਬ ਇਹ ਤੋਂ ਇਹ ਤੋਂ ਹੀ ਬੜਾ ਖਾਸ ਹੋ ਜਾਂਦਾ। ਉਹ ਕਹਿੰਦੇ ਕਿ ਗ੍ਰਾਂਟ ਲਈ ਚਲੋ ਆਪਾਂ ਵੇਟ ਕਰਦੇ ਪਏ ਹਾਂ, ਗ੍ਰਾਂਟਾਂ ਆ ਜਾਣਗੀਆਂ ਤੇ ਉਹ ਵੀ ਲਾਵਾਂਗੇ, ਆਪਾਂ ਤੇ ਆਪਣੀ ਆਮਦਨ ਤੋਂ ਹੀ ਜਿਹੜਾ ਆ ਰਿਹਾ ਉਹਨੂੰ ਹੀ ਸਹੀ ਢੰਗ ਨਾਲ
ਹਾਂਜੀ, ਬਿਲਕੁਲ ਜੀ, ਜੇ ਉਹ ਪਿੰਡ ਦਾ ਪੈਸਾ ਹੀ ਪੰਚਾਇਤ ਦਾ ਮਤਲਬ ਜੋ ਆਪਾਂ ਨੂੰ ਆਉਂਦਾ ਉਹਦੇ ਨਾਲ ਡਿਵੈਲਪਮੈਂਟ ਕਰ ਰਹੇ ਹਾਂ।
ਉਹਦੇ ਨਾਲ ਹੀ ਡਿਵੈਲਪਮੈਂਟ ਕਰ ਰਹੇ।
ਬਾਕੀ ਕੁਝ ਸਾਡੀ ਅਪੀਲ ਇਹੋ ਹੀ ਹੈ ਵੀ ਕੁਝ ਬੰਦੇ ਕਾਹਲੇ ਪੈ ਜਾਂਦੇ ਨੇ, ਪਿੰਡ ਵਾਸੀਆਂ ਨੂੰ ਇਹ ਅਪੀਲ ਕਰਦੇ ਆ ਵੀ ਕਾਹਲੇ ਨਾ ਪਵੋ, ਸਾਨੂੰ ਹੁਣ ਮੌਕਾ ਮਿਲਿਆ, ਥੋੜ੍ਹਾ ਜਿਹਾ ਵੇਟ ਕਰੋ। ਮਤਲਬ ਟਰਨ ਬਾਈ ਟਰਨ ਹਰ ਕੰਮ ਨੂੰ ਜਦੋਂ ਪਹਿਲਾਂ ਪ੍ਰਾਇੋਰਟੀ ਉਹਨੂੰ ਪਹਿਲਾਂ ਪ੍ਰਾਇੋਰਟੀ ਦੇਣੀ ਹੈ। ਇਸ ਤਰੀਕੇ ਨਾਲ ਅਸੀਂ ਕੰਮ ਮਤਲਬ ਸਰਪੰਚ ਸਾਹਿਬ ਅੱਗੇ ਗੁਜ਼ਾਰਿਸ਼ ਪਹਿਲੇ ਦਿਨ ਤੋਂ ਕੀਤੀ ਹੈ ਵੀ ਇਸ ਤਰੀਕੇ ਨਾਲ ਆਪਾਂ ਚੱਲਣਾ, ਤੇ ਇਹ ਵੀ ਬੜੀ ਚੰਗੀ ਸੋਚ ਰੱਖਦੇ ਨੇ। ਤੇ ਬਾਕੀ ਪੁਆਇੰਟ ਸਾਰੇ ਤਕਰੀਬਨ ਕਵਰ ਨੇ ਜੋ ਸਾਡੇ ਪਿੰਡ ਦੀਆਂ ਪ੍ਰੋਬਲਮਾਂ ਹੈਗੀਆਂ।
ਬਿਲਕੁਲ ਭਾਜੀ, ਅਹ, ਜਿਵੇਂ ਕਿਹਾ ਮਤਾ ਪਾਇਆ ਹੋਇਆ ਨਸ਼ੇ ਦੇ ਖਿਲਾਫ ਵੀ ਕਿ ਕੋਈ ਗਵਾਹੀ ਨਹੀਂ ਦਊਗਾ, ਕੋਈ ਜ਼ਮਾਨਤ ਨਹੀਂ ਦਊਗਾ, ਨੌਜਵਾਨਾਂ ਨੂੰ ਵੀ ਕੁਝ ਲਾਮਬੰਦ ਕੀਤਾ ਜਾ ਰਿਹਾ, ਉਹਨਾਂ ਨੂੰ ਵੀ ਅਹ, ਜਾਗਰੂਕ ਕੀਤਾ ਜਾਂਦਾ ਪਿਆ।
ਅਸੀਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਾਡੇ ਪਿੰਡ ਸਟੇਡੀਅਮ ਬਣੇ।
ਖੇਡ ਸਟੇਡੀਅਮ ਬਣੇ, ਇੱਕ ਜਿੰਮ ਬਣੇ ਔਰ ਜਿਹੜੇ ਨੌਜਵਾਨ ਆ ਉਹ ਸ਼ਾਮਾਂ ਨੂੰ ਆਉਣ ਖੇਡਣ ਇੱਥੇ। ਉਹਨਾਂ ਦਾ ਜਿਹੜਾ ਜਿਹੜੇ ਵਿਹਲਾਪਣ ਆ ਉਹਦੇ ਚੋਂ ਨਿਕਲ ਕੇ ਕਿਤੇ ਜਿਹੜੇ ਜਿਹੜੀ ਜਿਹੜੀ ਵੀ ਕੋਈ ਗਲਤ ਸੰਗਤ 'ਚ ਪਏ ਆ, ਚਾਹੇ ਉਹ ਨਸ਼ਿਆਂ 'ਚ ਪਏ ਆ, ਚਾਹੇ ਕੋਈ ਹੋਰ ਕੋਈ ਬਹੇ ਬੁਰੇ ਕੰਮ 'ਚ ਪਏ ਆ, ਉਹ ਨਿਕਲ ਕੇ ਆਪਣੀ ਖੇਡਾਂ ਵੱਲ ਧਿਆਨ ਦੇਣ। ਇੱਦਾਂ ਸਾਡੇ ਪਿੰਡ ਦਾ ਇੱਕ ਇੰਟਰਨੈਸ਼ਨਲ ਖਿਡਾਰੀ ਹੈ ਵਰਿੰਦਰ ਸਿੰਘ, ਉਹ ਏ- ਏਸ਼ੀਆ ਖੇਡ ਕੇ ਆਇਆ ਤਲਵਾਰਬਾਜ਼ੀ 'ਚ।
ਜੀ।
ਇੱਕ ਸਾਡੇ ਪਿੰਡ ਦਾ ਲਾਡ ਸਿੰਘ ਆ, ਹਾਂਜੀ, ਲਾਡ ਜੋਲ ਦੇ ਨਾਂ ਨਾਲ ਮਸ਼ਹੂਰ ਆ, ਉਹ ਵਰਲਡ ਲੈਵਲ ਤੇ ਕਬੱਡੀ ਖਿਡਾਰੀ ਆ। ਔਰ ਅ, ਜਿੱਥੇ ਸਾਡੇ ਪਿੰਡ ਦੇ ਅ, ਸਾਡੇ ਪਿੰਡ ਨੇ ਬੜੇ ਵਧੀਆ, ਸਾਡੇ ਪਿੰਡ ਤੇ ਬੜੇ ਬੜੇ ਵੱਡੇ ਅਫਸਰ ਹੋਏ, ਡਾਕਟਰ ਹੋਏ, ਬੜੇ ਬੜੇ ਵਧੀਆ ਬੰਦਿਆਂ ਨੂੰ ਪਿਛਲੇ ਸਮੇਂ 'ਚ ਜਨਮ ਦਿੱਤਾ। ਔਰ ਅਸੀਂ ਚਾਹੁੰਦੇ ਹਾਂ ਕਿ ਗਾਂਹ ਆਉਣ ਵਾਲੇ ਸਮੇਂ 'ਚ ਵੀ ਸਾਡੀ ਪਨੀਰੀ ਕਿਤੇ ਉਸ ਤੋਂ
ਇੱਕ ਮਤਲਬ ਇੱਕ ਐਜੂਕੇਟਿਡ ਪਿੰਡ ਕਹਿ ਸਕਦੇ ਇਹਨੂੰ ਆਪਾਂ, ਐਜੂਕੇਸ਼ਨ ਪੱਖੋਂ ਵੀ ਪਿੰਡ ਜਿਹੜਾ
ਇਹ ਹਾਂਜੀ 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 ਬਹੁਤ ਇਹ ਐਜੂਕੇਸ਼ਨ ਪੱਖੋਂ ਬਹੁਤ ਵਧੀਆ। ਸਾਡੇ ਪਿੰਡ ਦੇ ਡਾਕਟਰ ਜੌਹਲ ਜਿਹੜੇ ਬਟਾਲੇ 'ਚ ਨੇ, ਸਾਡੇ ਪਿੰਡ ਦੇ ਜੰਮਪਲ ਨੇ, ਇੱਥੋਂ ਦੇ ਉਹਨਾਂ ਦਾ ਜਨਮ ਆ।
ਜੀ ਸਰਜਨ।
ਮੇਰੇ ਫਾਦਰ ਸਾਹਿਬ ਐਮ ਏ ਬੀ ਐਡ ਸੀਗੇ। ਸਾਡੇ ਅਹ, ਅਹ, ਵਿੱਤ ਵਿਭਾਗ ਚੋਂ ਡਿਪਟੀ ਡਾਇਰੈਕਟਰ ਰਿਟਾਇਰ ਹੋਏ ਸਰਦਾਰ ਇੰਦਰ ਸਿੰਘ ਜਾਂ ਸਵਰਨ ਸਿੰਘ ਘੁੰਮਣ ਆਈ ਏ ਐਸ ਅਫਸਰ ਰਿਟਾਇਰ, ਮਤਲਬ ਅਹ, ਅਹ, ਹੁਣ ਤਾਂ ਸ਼ਾਇਦ ਡੈਥ ਹੋ ਗਈ ਹੋਏ ਉਹਨਾਂ ਦੀ, ਪਰ ਲੇਕਿਨ ਉਹ ਬੜੇ ਬੜੇ ਵੱਡੇ ਮਤਲਬ ਅਹੁਦਿਆਂ ਤੇ ਗਏ ਸਾਡੇ ਪਿੰਡ ਦੇ ਲੋਕ।
ਹਾਂਜੀ ਹਾਂਜੀ ਹਾਂਜੀ
ਅਸੀਂ ਚਾਹੁੰਦੇ ਹਾਂ ਕਿ ਅਗਾਂਹ ਆਉਣ ਵਾਲੇ ਸਮੇਂ 'ਚ ਵੀ ਜਿਹੜਾ ਵਾ ਉਹ ਬੱਚੇ ਚੰਗ ਜੇ ਜੇ ਚੰਗੀ ਐਜੂਕੇਸ਼ਨ ਮਿਲੇ, ਚੰਗੀ ਸੇਧ ਮਿਲੇ, ਉਹ ਉੱਠ ਕੇ ਉਹ ਕਿਤੇ ਸਾਡੇ ਪਿੰਡ ਦਾ ਨਾਂ ਰੋਸ਼ਨ ਕਰਨ ਤੇ ਅਸ- ਜਿਹੜੀਆਂ ਬੁਲੰਦੀਆਂ ਛੂਹਣ, ਜਿੱਥੇ ਆਪਣੇ ਪਰਿਵਾਰ ਨੂੰ ਉੱਚਾ ਚੁੱਕਣ ਤੇ ਉੱਥੇ ਸਾਡੇ ਪਿੰਡ ਦਾ ਵੀ ਨਾਂ ਰੋਸ਼ਨ ਹੋਵੇ।
ਕਿਉਂਕਿ ਉਹ ਬੱਚਿਆਂ ਨੂੰ ਜੇ ਚੰਗੀ ਸੇਧ ਮਿਲੇ, ਚੰਗੀ ਐਜੂਕੇਸ਼ਨ ਮਿਲੇ ਤੇ
ਸਾਡੀ ਸੋਚ ਇਹ ਆ।
ਬਿਲਕੁਲ ਬਾਜੀ, ਵਧੀਆ ਸੋਚ ਲੈ ਕੇ ਚੱਲਦੇ ਪਏ ਹੋ ਪਿੰਡ ਦੀ। ਤੁਸੀਂ ਕੀ ਸੋਚਦੇ ਹੋ ਪਿੰਡ ਵਾਸੀ ਹੋਣ ਦੇ ਨਾਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਹੁਤ ਹੀ ਧੰਨਵਾਦੀ ਹਾਂ ਸਰਪੰਚ ਸਾਹਿਬ, ਸਮੂਹ ਪੰਚਾਇਤ ਦੇ। ਸਾਨੂੰ ਰਾਹ ਬਹੁਤ ਕੱਚਾ ਸੀ ਸਾਡਾ, ਮੀਂਹ ਆਉਣ ਤੇ ਬੜੀ ਦਿੱਕਤ ਆਉਂਦੀ ਸੀ। ਤੋ ਸਰਪੰਚ ਸਾਹਿਬ ਸਮੂਹ ਪੰਚਾਇਤ ਨੇ ਸਾਡਾ ਉਹ ਰਾਹ ਬਹੁਤ ਵਧੀਆ ਪੱਕਾ ਬਣਾ ਕੇ ਦਿੱਤਾ ਵਾ।
ਕੋਈ ਘਰਾਂ ਨੂੰ, ਕੁਛ ਬੱਚਿਆਂ ਨੂੰ ਸਵੇਰੇ ਸ਼ਾਮ।
ਹਾਂਜੀ ਹਾਂਜੀ, ਬਹੁਤ ਤੰਗੀ, ਸਕੂਲ ਵੇਲੇ ਬੱਚਿਆਂ ਨੂੰ ਛੱਡਣ ਜਾਣ ਵੇਲੇ ਬਹੁਤ ਤੰਗੀ, ਗੱਡੀ ਫਸ ਜਾਂਦੀ ਸੀ ਤੇ ਅਸੀਂ ਬਹੁਤ ਧੰਨਵਾਦੀ ਹਾਂ, ਇਹਨਾਂ ਨੇ ਸਾਡਾ ਉਹ ਰਾਹ ਪੱਕਾ ਕਰਕੇ ਦਿੱਤਾ ਵਾ।
ਬਿਲਕੁਲ। ਅੱਛਾ, ਅਖੀਰ ਤੇ ਸਰਪੰਚ ਸਾਹਿਬ ਮੈਂ ਇਹੀ ਪੁੱਛਣਾ ਚਾਹੂੰਗਾ ਕਿ ਪਿੰਡ ਦੀ ਅਹ, ਜਿਹੜੀ ਕੋਈ ਮੰਗ ਰੱਖਣਾ ਚਾਹੋ, ਕਿਉਂਕਿ ਘੁੰਮਣ ਸਾਹਿਬ ਨੇ ਪਹਿਲੇ ਵੀ ਜਿਵੇਂ ਮੰਗਾਂ ਰੱਖੀਆਂ, ਤੁਸੀਂ ਵੀ ਕੋਈ ਜੇ ਆਪਣੇ ਤੌਰ ਤੇ ਰੱਖਣਾ ਚਾਹੋ ਤਾਂ ਦੱਸ ਦਿਓ।
ਆਹ ਘੁੰਮਣ ਸਾਹਿਬ ਨੇ ਪਹਿਲਾਂ ਹੁਣੇ ਕਵਰ ਕੀਤਾ ਇੱਕ ਇੱਕ ਸਾਡਾ ਨਾ ਇੰਟਰਨੈਸ਼ਨਲ ਪਲੇਅਰ ਹੈ ਸਰਦਾਰ ਵਰਿੰਦਰ ਸਿੰਘ ਜੌਹਲ। ਉਹਨਾਂ ਦੇ ਮੈਂ ਦੱਸਣਾ ਚਾਹੁੰਦਾ ਕਿ ਉਹਨਾਂ ਦੇ ਘਰ ਨੂੰ ਜਿਹੜਾ ਰਸਤਾ ਜਾਂਦਾ ਅਜੇ ਵੀ ਕੱਚਾ। ਸਭ ਤੋਂ ਵੱਡੀ ਤੇ ਮੇਰੀ ਉਹ ਮੰਗ ਹੈ ਕਿ ਜਿਹੜਾ ਬੇਸ ਲੈਵਲ ਦਾ ਪਲੇਅਰ ਹੈ ਉਹਦੇ ਘਰ ਨੂੰ ਅਹ, ਜਿਹੜਾ ਰਸਤਾ ਉਹ ਬਣਨਾ ਬਹੁਤ ਅ, ਜ਼ਰੂਰੀ ਹੈ, ਜ਼ਰੂਰੀ ਹੈ।
ਹਾਂ ਬਿਲਕੁਲ, ਉਹ ਉਹ ਵੀ ਇੱਕ ਸਲੂਟ ਹੋਣਾ ਜ਼ਰੂਰੀ ਹੈ, ਕਿਉਂਕਿ ਇੱਕ ਉਹ ਬੰਦੇ ਨੂੰ ਤੇ
ਹਾਂਜੀ, ਉਹਦੇ ਉਹਨੂੰ ਸਲੂਟ ਹੋਏਗਾ ਤੇ ਉਹ ਹੋਰ ਵੀ ਮੋਟੀਵੇਟ ਕਰੇਗਾ ਤੇ ਸਾਡੇ ਬੱਚੇ ਨਾਲ ਹੋਰ ਵੀ ਖਿੱਚਣ ਦੀ ਕੋਸ਼ਿਸ਼ ਕਰੇਗਾ। ਤੇ ਇੱਦਾਂ ਹੀ ਮੇਰੇ ਵੱਡੇ ਰਸਤੇ ਜਿਹੜੇ ਨੇ ਪਿੰਡ ਦੇ ਵਿੱਚ ਕਾਫੀ ਨੇ, ਕੋਈ ਚਾਰ ਪੰਜ ਮੇਨ ਰਸਤੇ ਨੇ। ਇੱਕ ਜਿੱਦਾਂ ਹੁਣ ਪਿੰਡ ਤੋਂ ਸ਼ੁਰੂ ਹੋ ਕੇ ਅੱਡੇ Dehrival ਨੂੰ ਜੋੜਨ ਵਾਲੀ ਜਿਹੜੀ ਮੇਨ ਸੜਕ ਹੈ ਪਹਿਲਾਂ ਕਵਰ ਕਰਤੀ, ਇੱਕ ਉਹ, ਇੱਕ ਭੱਠੇ ਨੂੰ ਨਿਕਲਦੀ ਹੈ, ਉਹ ਵੀ ਕੱਚੀ ਸੜਕ ਹੈ। ਉਹ ਜੇ ਅ, ਕੋਈ ਸੜਕਾਂ ਕੋਈ ਪੰਜ ਕੁ ਕਿਲੋਮੀਟਰ ਸਾਡੇ ਪਿੰਡ ਨੂੰ ਮਿਲ ਜਾਣ ਤੇ ਉਹ ਬਹੁਤ ਵਧੀਆ ਜਿਹੜਾ ਉਪਰਾਲਾ ਹੋ ਸਕਦਾ। ਉਹ ਤੋਂ ਬਾਅਦ ਸਟੇਡੀਅਮ ਸਾਨੂੰ ਓਕੇ ਹੋਇਆ ਹੈ, ਸਰਦਾਰ ਜਗਰੂਪ ਸਿੰਘ ਸੇਖੋਂ ਵੱਲੋਂ ਓਕੇ ਹੋਇਆ।
ਜੀ।
ਉਹ ਥੋੜ੍ਹਾ ਜਿਹਾ ਪੈਲੀ ਦਾ ਡਿਸਪਿਊਟ ਸੀ, ਉਹ ਵੀ ਸ਼ਾਇਦ ਕਵਰ ਹੋ ਜੇ ਤੇ ਅਸੀਂ ਮੰਗ ਕਰਦੇ ਹਾਂ ਕਿ ਸਾਨੂੰ ਸਟੇਡੀਅਮ ਦਿੱਤਾ ਜਾਏ ਤੇ ਅਸੀਂ ਉਹ ਜਿਹੜਾ ਸਟੇਡੀਅਮ ਪਿੰਡ 'ਚ ਬਣਾ ਬਣਾਈਏ।
ਮਤਲਬ ਜਲਦੀ ਉਹ ਉਹ
ਤੇ ਡਿਸਪੈਂਸਰੀ ਦੀ ਬਹੁਤ ਜ਼ਰੂਰਤ ਹੈ, ਇੱਕ ਡਿਸਪੈਂਸਰੀ ਹੋਣੀ ਜਿਹੜੀ ਬਹੁਤ ਜ਼ਰੂਰੀ ਹੈ।
ਬਿਲਕੁਲ, ਅਹ ਆਪਾਂ ਗੱਲ ਹੀ ਕਰਦੇ ਪਏ ਹਾਂ ਤੇ ਕਹਿੰਦੇ ਕਿ ਡਿਸਪੈਂਸਰੀ, ਕੁਝ ਮੰਗਾਂ ਹੈਗੀਆਂ ਪਿੰਡ ਦੀਆਂ, ਚਾਹੇ ਇਹ ਪਿੰਡ ਬਹੁਤ ਵੱਡਾ, ਇੱਕ ਤਿੰਨ ਹਜ਼ਾਰ ਤੋਂ ਉੱਪਰ ਦੀ ਆਬਾਦੀ ਦਾ ਪਿੰਡ ਹੈ, ਸਕੂਲ ਆ ਪਿੰਡ ਦੇ ਵਿੱਚ ਹੀ, ਔਰ ਪਿੰਡ ਦਾ ਦਸਵੀਂ ਤੱਕ ਦਾ ਸਕੂਲ ਆ, ਬਾਰ੍ਹਵੀਂ ਤੱਕ ਦੇ ਸਕੂਲ ਦੀ ਮਤਾ ਪਾਇਆ ਹੋਇਆ, ਸਰਕਾਰ ਕੋਲ ਆਸ਼ਵਾਸਨ ਵੀ ਮਿਲਿਆ ਕਿ ਜਲਦੀ ਜਿਹੜਾ ਉਹ ਸਕੂਲ ਜਿਹੜਾ ਅਪਗ੍ਰੇਡ ਕੀਤਾ ਜਾਊਗਾ। ਉਹਦੇ ਨਾਲ ਨਾਲ ਸਟੇਡੀਅਮ ਦੀ ਮੰਗ ਆ ਤੇ ਦੂਸਰੇ ਪਾਸੇ ਕੁਝ ਹੋਰ ਵੀ ਸੜਕਾਂ ਦੀਆਂ ਮੰਗਾਂ, ਕਿਉਂਕਿ ਕਨੈਕਟੀਵਿਟੀ ਜਿਹੜੀ ਰੋਡ ਦੀ ਕਨੈਕਟੀਵਿਟੀ ਆ ਉਹਦੀ ਥੋੜੀ ਦਿੱਕਤ ਆ। ਲੇਕਿਨ ਦੂਸਰਾ ਪੱਖ ਵੇਖੀਏ ਤੇ ਪਿੰਡ ਦੀ ਪੰਚਾਇਤ ਜਾਂ ਪਿੰਡ ਦੇ ਲੋਕ ਜਿਹੜੇ ਨੇ, ਉਹਨਾਂ ਦਾ ਕਹਿਣਾ ਕਿ ਪਿੰਡ ਦੇ ਅਹ, ਚਾਹੇ ਸਰਕਾਰ ਪੱਖੋਂ ਚਾਹੇ ਪਿੰਡ ਦੀ ਪੰਚਾਇਤ ਜਿਹੜੇ ਸਰਪੰਚ ਬਣੇ ਨੇ ਉਹਨਾਂ ਵੱਲੋਂ ਵੀ ਇੱਕ ਚੰਗੇ ਕਾਰਜ ਕੀਤੇ ਜਾ ਰਹੇ ਨੇ ਤਾਂ ਕਿ ਪਿੰਡ ਦੇ ਲੋਕਾਂ ਨੂੰ ਵਧੀਆ ਸਹੂਲਤਾਂ ਮਿਲ ਸਕਣ। ਔਰ ਇੱਕ ਸਿਰਜਿਆ ਜਾ ਰਿਹਾ ਕਿ ਪਿੰਡ ਨੂੰ ਇਸ ਤਰੀਕੇ ਨਾਲ ਇੱਕ ਮਾਹੌਲ ਸਿਰਜਿਆ ਜਾਏ ਕਿ ਬੱਚਿਆਂ ਨੂੰ ਜਿਹੜਾ ਇੱਕ ਚੰਗੀ ਐਜੂਕੇਸ਼ਨ ਮਿਲ ਸਕੇ, ਚੰਗਾ ਮਾਹੌਲ ਮਿਲ ਸਕੇ, ਤਾਂ ਜੋ ਉਹਨਾਂ ਦਾ ਉਜਵਲ ਭਵਿੱਖ ਹੋ ਸਕੇ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, ਨਿਊਜ਼ ਸਟੇਟ ਲਈ ਗੁਰਦਾਸਪੁਰ ਤੋਂ।